ਇਹ ਵੀ ਦੱਸਿਆ ਜਾ ਰਿਹਾ ਕਿ ਆਰਮੀ ਬੂਟ ਪਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਆਈ ਸੀ।
ਮੈਂ ਅਕਸਰ ਹੀ ਗੱਲਾਂ ਕਰਦਾ ਸੀਗਾ ਤੇ ਉਹ ਹਿਸਾਬ ਨਾਲ ਅਜੇ ਉਹ ਬਣੇ ਵੀ ਨਹੀਂ ਸੀਗੇ ਮੁਖੀ, ਤੇ ਉਹਨਾਂ ਤੋਂ ਪਹਿਲਾਂ ਦਾ ਹੀ ਮੇਰਾ ਨਾਲ ਮੈਂ ਸੀਗਾ ਮਿਲਵਰਤਨ ਸੰਤ ਗਿਆਨੀ ਕਰਤਾਰ ਸਿੰਘ ਉਹਨਾਂ ਦੇ ਵੇਲੇ। ਇੱਕ ਜਿਹੜੀ ਘਟਨਾ ਸੀ ਮੇਰੇ ਵਾਸਤੇ ਬੜੀ, ਮੈਂ ਪਹਿਲੀ ਵਾਰੀ ਸਾਂਝੀ ਕਰਨ ਲੱਗਾ। ਤੇ ਇੱਕ ਤਸਵੀਰ ਜਦੋਂ ਮੇਰਾ ਹੁੰਦੀ ਹੈ, ਜਦੋਂ ਮੈਂ ਅੰਦਰ ਜਾਂਦਾ, ਮੇਰੇ ਮੋਢੇ ਤੇ ਕੈਮਰਾ ਜ਼ਰੂਰ ਹੁੰਦਾ ਤੇ ਮੈਂ ਕੈਮਰਾ ਲੈ ਕੇ ਗਿਆ ਸੀ ਤੇ ਉਹ ਮੈਨੂੰ ਪਤਾ ਲੱਗਾ ਕਿ ਉਹ ਦੂਜੇ ਕਿਸੇ ਹੋਰ ਕਮਰੇ ਵਿੱਚ ਆਰਾਮ ਕਰ ਰਿਹਾ ਹੈ। ਸੰਗਤ ਜਿਹੜੀ ਹੈ ਉੱਥੋਂ ਦੀ ਜਿਹੜੀ ਪ੍ਰਬੰਧਕ ਸੀਗੇ, ਉਹਨਾਂ ਨੂੰ ਕਦੀ ਰੋਕਿਆ ਨਹੀਂ ਸੀ ਉਹਨਾਂ ਨੇ। ਉਹ ਮੈਂ ਉਸ ਕਮਰੇ 'ਚ ਜਾ ਕੇ ਜਿੱਥੇ ਉਹਨਾਂ ਦਾ ਲੰਗਰ ਪੱਕਦਾ ਸੀਗਾ ਗਿਆ ਅੰਦਰ, ਤੇ ਉਹਨਾਂ ਨੇ ਸੁੱਤੇ ਹੋਏ ਸੀ, ਖੜਾਕ ਸੁਣ ਕੇ ਤੋਂ ਉੱਠ ਖਲੋਤੇ ਤੇ ਕਹਿੰਦੇ ਕਿੱਧਰ ਆਇਆ ਮੈਂ? ਮੈਂ ਜੀ ਇੱਦਾਂ ਤਸਵੀਰ ਖਿੱਚਣ ਆਇਆ। ਕਹਿੰਦੇ ਨਹੀਂ, ਮੈਂ ਅੱਜ ਠੀਕ ਨਹੀਂ, ਲੇਟੇ ਹੋਏ ਸੀ। ਮੈਂ ਨਹੀਂ, ਮੈਂ ਤਾਂ ਖਿੱਚਣੀ। ਉਹ ਕਹਿੰਦੇ ਨਹੀਂ, ਤੂੰ ਹਟਣਾ ਨਹੀਂ ਗਾ, ਚਲੋ ਕੋਈ ਨਹੀਂ। ਮੈਂ ਫਿਰ ਬੈਠੋ, ਉਹ ਲੋਈ ਲਈ, ਲੋਈ ਦੀ ਬੁੱਕਲ ਮਾਰੀ, ਮਾਲਾ ਪਿੱਛੇ ਟੰਗੀ, ਉਹ ਫਿਰ ਤਸਵੀਰ ਜਿਹੜੀ ਹੈ ਨਾ ਵਰਲਡ ਵਾਈਡ ਛਪੀ ਹੈ, ਪੀਲਾ ਦਸਤਾਰ ਬੰਨੀ ਹੋਈ ਸੀ। ਜੋ ਵੀ ਕੁਝ ਹੋਇਆ ਉਸ ਵੇਲੇ ਉਹ ਮਾੜਾ ਹੋਇਆ, ਨਹੀਂ ਸੀ ਹੋਣਾ ਚਾਹੀਦਾ। ਇਹ ਸਾਰੀ ਇੱਕ ਰਾਜਨੀਤਿਕ ਤੇ ਧਾਰਮਿਕ ਦੀ ਜਿਹੜੀ ਹੈ ਗਤੀਵਿਧੀਆਂ ਲੀਡਰਾਂ ਦੀਆਂ, ਉਹਨਾਂ ਦੇ ਜਿਹੜੇ ਆ ਪੁੱਠੀ ਸੋਚ ਨੇ ਉਹ ਕੰਮ ਖਰਾਬ ਕੀਤਾ। ਤੇ ਤਿਆਰੀ ਤੇ ਐਡੀ ਜਲਦੀ ਤੇ ਹੁੰਦੀ ਹੁੰਦੀ, ਇਹਦੀ ਨੀਂਹ ਮੈਂ ਅੱਗੇ ਵੀ ਕਹਿੰਦਾ ਹੁੰਦਾ ਦੀ ਨੀਂਹ ਰੱਖੀ ਗਈ ਉੱਨੀ ਸੌ ਅਠੱਤਰ ਦੇ ਵਿੱਚ, ਪਹਿਲਾਂ ਵੀ ਸੀ, ਪਰ ਜਿਹੜਾ ਉੱਨੀ ਸੌ ਅਠੱਤਰ ਦਾ ਜਿਹੜਾ ਵਾਕਿਆ ਉਹਨੇ ਇਹਨੂੰ ਸਮੇਂ-ਸਮੇਂ ਡਿਵੈਲਪ ਕੀਤਾ ਗਿਆ, ਵਾਧਾ ਗਿਆ, ਤੇ ਉਹ ਵਾਧੇ ਵਾਧੇ ਕਈ ਘਟਨਾਵਾਂ ਤੋਂ ਬਾਅਦ ਫਿਰ ਇਹ ਆਪਣੇ ਚਰਮ ਸੀਮਾ ਤੇ ਪਹੁੰਚ ਕੇ ਤੇ ਜੂਨ ਚੁਰਾਸੀ ਤੱਕ ਘਟਨਾ ਹੋਈ।
ਸਰ, ਉਸ ਤੋਂ ਬਾਅਦ ਜਦ ਅੱਠ ਜੂਨ ਦੇ ਕਰੀਬ ਜਿਹੜੀ ਤਰੀਕ ਦੱਸੀ ਜਾਂਦੀ ਹੈ, ਜਦ ਸਾਰੇ ਲਾਸ਼ਾਂ ਨੂੰ ਬਾਹਰ ਕੱਢਿਆ ਜਾਂਦਾ, ਉਸ ਸਮੇਂ ਤੁਸੀਂ ਤਸਵੀਰਾਂ ਖਿੱਚਣ ਲਈ ਗਏ ਹੋਵੋਗੇ, ਉਸ ਸਮੇਂ ਕੀ ਹਾਲਾਤ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ? ਜੂਨ ਉੱਨੀ ਸੌ ਚੁਰਾਸੀ ਜਿਸ ਵੇਲੇ ਸੰਗਤ ਵੱਧ ਚੜ੍ਹ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਆਈ ਸੀਗੀ, ਉੱਥੇ ਕੀ ਪਤਾ ਸੀ ਕਿ ਭਾਰਤੀ ਹਕੂਮਤ ਨੇ ਆਪਣੀ ਫੌਜਾਂ ਨੂੰ ਹਮਲਾ ਕਰਨ ਦੇ ਲਈ ਭੇਜ ਦੇਣਾ ਹੈ, ਸਾਕਾ ਨੀਲਾ ਤਾਰਾ। ਪਰ ਉਸ ਨੂੰ ਅਸੀਂ ਯਾਦ ਜ਼ਿਆਦਾਤਰ ਤਸਵੀਰਾਂ ਰਾਹੀਂ ਕਰਦੇ ਹਾਂ। ਸੋਸ਼ਲ ਮੀਡੀਆ ਜਾਂ ਗੂਗਲ ਦੇ ਉੱਤੇ ਜਦ ਵੀ ਅਸੀਂ ਕੋਈ ਤਸਵੀਰ ਦੇਖਦੇ ਹਾਂ, ਉਹ ਜਿਨ੍ਹਾਂ ਵੱਲੋਂ ਖਿੱਚੀ ਗਈ ਹੈ, ਸਤਪਾਲ ਦਾਨਿਸ਼ ਜੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਜ਼ਿਆਦਾਤਰ ਮੂਮੈਂਟਸ ਨੂੰ, ਯਾਦਾਂ ਨੂੰ ਜਾਂ ਕਿਸੇ ਵੀ ਤਰ੍ਹਾਂ ਦੇ ਦੌਰ ਨੂੰ ਜਿਉਂਦਾ ਰੱਖਣ ਦੇ ਲਈ ਉਹ ਤਸਵੀਰਾਂ ਖਿੱਚਣੀਆਂ ਪੈਂਦੀਆਂ ਨੇ ਜੋ ਮੂੰਹ ਬੋਲਦੀਆਂ ਹੋਣ। ਤਾਂ ਉਹ ਤਸਵੀਰਾਂ ਖਿੱਚਣ ਵਾਲੇ ਜਰਨਲਿਸਟ ਸਤਪਾਲ ਦਾਨਿਸ਼ ਜੀ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਸਰ, ਉਸ ਵੇਲੇ ਦਾ ਦੌਰ ਸੀਗਾ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹਮਲਾ ਹੋਇਆ, ਸਾਕਾ ਨੀਲਾ ਤਾਰਾ। ਸੰਗਤ ਬਹੁਤ ਡਰਦੀ ਵੀ ਸੀ, ਕੋਈ ਚੜ੍ਹਦੀ ਕਲਾ ਨਾਲ ਉੱਥੇ ਮੁਕਾਬਲਾ ਵੀ ਕਰਕੇ ਗਈਆਂ, ਪਰ ਤੁਸੀਂ ਉਸ ਦੌਰ ਨੂੰ ਅੱਖੀਂ ਦੇਖਿਆ, ਉਹ ਤਸਵੀਰਾਂ ਕੈਦ ਕੀਤੀਆਂ, ਸੰਤ ਗਿਆਨੀ ਜਰਨੈਲ ਸਿੰਘ ਜੀ ਦਾ ਅਸਲੀ ਰੂਪ ਦੇਖਿਆ ਜੋ ਉੱਥੇ ਤੁਸੀਂ ਨਾਲ ਰਹੇ ਹੋ, ਉਹ ਸਾਰਾ ਸਾਂਝਾ ਕਰੋ। ਉਹਨਾਂ ਦਾ ਰੂਪ ਕਿਸ ਤਰੀਕੇ ਦਾ ਸੀਗਾ, ਮਿਠਾਸ ਕਿੰਨੀ ਕੁ ਸੀਗੀ, ਕਿਉਂਕਿ ਬਹੁਤ ਸਾਰੀਆਂ ਅਫਵਾਹਾਂ ਹੀ ਨਹੀਂ ਨੇ ਜਿਸ ਕਰਕੇ ਅਸੀਂ ਯਕੀਨ ਨਹੀਂ ਕਰ ਪਾ ਰਹੇ।
ਨਹੀਂ, ਅਫਵਾਹਾਂ ਦਾ ਦੀ ਹੋਂਦ ਜਿਹੜੀ ਹੈ ਨਾ, ਉਹ ਦੁਨੀਆ 'ਚੋਂ ਖਤਮ ਨਹੀਂ ਹੋ ਸਕਦੀ। ਨਾ ਉਹ ਪੋਲੀਟੀਕਲ ਤੌਰ 'ਤੇ ਖਤਮ ਹੋ ਸਕਦੀ ਹੈ ਅਤੇ ਨਾ ਧਾਰਮਿਕ ਤੌਰ 'ਤੇ। ਧਾਰਮਿਕ ਤੌਰ 'ਤੇ ਜਿਹੜੀ ਅਫਵਾਹਾਂ ਆਉਂਦੀਆਂ ਨੇ ਨਾ, ਉਹਨਾਂ ਦੇ ਵਿੱਚ ਕੋਈ ਪਬਲਿਕ ਨੂੰ ਕੋਈ ਸੇਧ ਨਹੀਂ ਦਿੱਤੀ ਜਾਂਦੀ। ਬਾਕੀ ਜਿਹੜਾ ਜੋ ਅਸਲੀਅਤ ਸੀ ਸੰਤਾਂ ਦੀ ਸ਼ਖਸੀਅਤ ਬਾਰੇ, ਉਹ ਬਹੁਤ ਸ਼ਾਂਤਮਈ, ਉੱਚੀ ਸੋਚ ਵਾਲੇ। ਕਦੀ ਮੈਂ ਉਹਨਾਂ ਦੇ ਚਿਹਰੇ 'ਤੇ ਗੁੱਸਾ ਨਹੀਂ ਵੇਖਿਆ। ਹਰ ਵੇਲੇ ਉਹ ਮੁਸਕਰਾਉਂਦੇ, ਉਹਨਾਂ ਬੱਚਿਆਂ ਨਾਲ ਵੀ ਉਨਾ ਹੀ ਪਿਆਰ, ਬਜ਼ੁਰਗਾਂ ਨਾਲ ਵੀ। ਅਤੇ ਬਾਕੀ ਜਿਹੜਾ ਉਹਨਾਂ ਦੀ ਜਿਹੜੀ ਸੋਚ ਸੀਗੀ ਸੰਘਰਸ਼ ਬਾਰੇ, ਇਹ ਵਾਤਾਵਰਨ ਦੇ ਅਨੁਸਾਰ ਹੀ ਬੰਦੇ ਦੀ ਜਿਹੜੀ ਸੋਚ ਹੈ ਉਹ ਬਦਲਦੀ ਜਾਂ ਬਣਦੀ ਰਹਿੰਦੀ ਹੈ ਜਾਂ ਨਵੀਂ ਚੇਂਜ ਹੁੰਦੀ ਰਹਿੰਦੀ ਹੈ। ਇਹ ਸਮਾਂ ਦੱਸਦਾ ਕਿ ਇੱਕ ਲੀਡਰ ਨੇ, ਇੱਕ ਧਾਰਮਿਕ ਸ਼ਖਸੀਅਤ ਨੇ ਸੰਗਤ ਨੂੰ ਸੇਧ ਕਿਸ ਤਰ੍ਹਾਂ ਦੀ ਦੇਣੀ ਹੈ, ਇਹ ਸਮਾਂ ਦੱਸਦਾ।
ਸਰ, ਜਦ ਤੁਸੀਂ ਉੱਥੇ ਤਸਵੀਰਾਂ ਖਿੱਚਣ ਜਾਂਦੇ ਸੀਗੇ, ਮਨ ਦੇ ਵਿੱਚ ਕੀ ਖਿਆਲ ਸੀ? ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਆਰਮੀ ਬੂਟ ਪਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਆਈ ਸੀ।
ਨਹੀਂ, ਮੈਂ ਇਹ ਤੇ ਨਹੀਂ ਵੇਖਿਆ ਕਿਸੇ ਨੂੰ ਬੂਟ ਪਾਉਂਦੇ ਆ। ਇਹ ਤੇ ਇੱਕਦਮ ਜਿਹੜੀ ਗੱਲ ਹੈ ਨਾ, ਇਹ ਜਿਹੜਾ ਵਾਤਾਵਰਨ ਬਣਿਆ, ਇਹਦੇ ਪਿੱਛੇ ਪੰਜ ਛੇ ਸਾਲ ਦਾ ਜਿਹੜਾ ਸੰਘਰਸ਼ ਸੀਗਾ ਉਹ ਵੀ ਸ਼ਾਮਲ ਸੀਗਾ। ਵੋਟ ਪਾਉਂਦੇ ਆ ਤਸਵੀਰ ਅਜੇ ਤੱਕ ਤੇ ਕਿਸੇ ਨੇ ਨਹੀਂ ਖਿੱਚੀ, ਅਤੇ ਜੇ ਖਿੱਚੀ ਵੀ ਹੋਏਗੀ ਤਾਂ ਉਹ ਗੌਰਮੈਂਟ ਅਦਾਰਿਆਂ ਨੇ ਖਿੱਚੀ ਹੋਊਗੀ, ਉਹ ਸਿਸਟਮ ਨਹੀਂ ਸੀਗਾ। ਇੰਦਰਾ ਗਾਂਧੀ ਵੀ ਜਦੋਂ ਆਈ, ਉਹ ਨੰਗੇ ਪੈਰੀ ਆਈ ਹੈ। ਬਾਕੀ ਜਿਹੜਾ ਫੌਜ ਦਾ ਸਿਸਟਮ ਹੈ, ਉਹ ਤਾਂ ਉਹਨਾਂ ਨੇ ਨਾ ਕੁਝ ਵੇਖਣਾ ਵੈ, ਨਾ ਕੋਈ ਧਾਰਮਿਕ ਜਗ੍ਹਾ ਦੇਖਣੀ ਹੈ, ਨਾ ਮੰਦਰ ਵੇਖਣਾ।
ਤੇ ਨਾ ਉੱਥੇ ਜਾ ਕੇ ਕੋਈ ਟੱਲ ਵਜਾਉਣੇ ਨੇ। ਉਹਨਾਂ ਨੇ ਆਪਣੀ ਜਿਹੜੀ ਸੋਚ ਹੈ, ਜੋ ਉਹਨਾਂ ਦੀ ਹੁਕਮ ਕੀਤਾ ਗਿਆ ਫੌਜ ਨੂੰ, ਉਹਨਾਂ ਨੇ ਨਿਭਾਉਣਾ।
ਸਰ, ਅਸੀਂ ਜਿੰਨੀਆਂ ਵੀ ਤਸਵੀਰਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ, ਕੁਝ ਕੁ ਤਸਵੀਰਾਂ ਐਸੀਆਂ ਨੇ ਕਿ ਲੱਗਦਾ ਹਾਲੇ ਵੀ ਜਿਉਂਦੇ ਨੇ। ਤਾਂ ਸਰ, ਉਸ ਪਿੱਛੇ ਮੁਸ਼ਕਲ ਕਿੰਨੀ ਹੁੰਦੀ ਸੀਗੀ ਫੋਟੋਆਂ ਖਿੱਚਣ ਦੇ ਵਿੱਚ? ਕਿਉਂਕਿ ਕਾਫੀ ਮਿਹਨਤ ਲੱਗਦੀ ਹੈ ਇੱਕ ਜਰਨਲਿਸਟ ਦੀ ਫੋਟੋ ਖਿੱਚਣ ਦੇ ਲਈ, ਕਿਉਂਕਿ ਮੂੰਹ ਬੋਲਦੀ ਤਸਵੀਰ ਬਣਾਉਣੀ ਪੈਂਦੀ ਹੈ। ਸੋ ਉਸ ਪਿੱਛੇ ਐਂਗਲਸ ਦੀ ਗੱਲ ਕਰ ਲਈਏ ਜਾਂ ਤੁਸੀਂ ਇੱਕ ਛਵੀ ਨੂੰ ਕੈਪਚਰ ਕਰਕੇ ਉਸ ਨੂੰ ਜਿਉਂਦਾ ਰੱਖਣ ਦੇ ਲਈ ਕਿੰਨੀ ਕੁ ਮਿਹਨਤ ਲਾਉਂਦੇ ਹੋ?
ਮਿਹਨਤ ਤੇ ਲੱਗਦੀ ਹੈ ਜੀ। ਬੰਦੇ ਦਾ ਜਿਹੜਾ ਦਿਮਾਗ ਹੈ ਨਾ, ਉਹ ਕ੍ਰੀਏਟਿਵ ਹੋਣਾ ਚਾਹੀਦਾ ਹੈ। ਜੇ ਬੰਦੇ ਦਾ ਦਿਮਾਗ ਕ੍ਰੀਏਟਿਵ ਨਹੀਂ ਹੈ, ਸੋਚ ਜਿਹੜੀ ਹੈ ਉਹ ਸਾਂਭਣ ਵਾਲੀ ਨਹੀਂ ਹੋਵੇਗੀ, ਤੇ ਤੁਸੀਂ ਕੋਈ ਵੀ ਕਿਸੇ ਕਰੈਕਟਰ ਦਾ ਜਿਹੜਾ ਚਿਹਰਾ ਮੋਹਰਾ ਨਾ, ਉਹਨੂੰ ਸਾਕਾਰ ਰੂਪ ਦੇ ਵਿੱਚ ਬਦਲ ਨਹੀਂ ਸਕਦੇ। ਜੇ ਕੋਈ ਗੁੱਸੇ ਵਾਲਾ ਬੰਦਾ ਹੈ ਤੇ ਉਹਦੀ ਜਿਹੜੀ ਤਸਵੀਰ ਜਿਹੜਾ ਤੁਸੀਂ ਹੱਸਦਿਆਂ ਖੇਡੋਗੇ ਨਾ, ਬੜੀ ਅਨਹੋਣੀ ਜਿਹੀ, ਘਟੀਆ ਜਿਹੀ ਲੱਗਦੀ ਹੈ, ਤੇ ਉਹਦੇ ਵਿੱਚ ਉਸ ਬੰਦੇ ਦਾ ਕਰੈਕਟਰ ਨਜ਼ਰ ਨਹੀਂ ਆਉਂਦਾ। ਪਰ ਸੰਤਾਂ ਦੀ ਜਿਹੜੀ ਤਸਵੀਰਾਂ ਸੀ ਸਾਰੀਆਂ ਹੀ ਤਕਰੀਬਨ, ਉਹਦੇ ਵਿੱਚ ਉਹ ਇੱਕ ਧਾਰਮਿਕ ਤੌਰ 'ਤੇ ਗੰਭੀਰ ਵਿਅਕਤੀ ਦੀ ਪੁਸ਼ਤਪਨਾਹੀ ਕਰਦੀ ਹੈ। ਚੰਗੀ ਸੋਚ, ਹਰ ਵੇਲੇ ਜਿਹੜਾ ਮੁੱਖ ਹੈ ਉਹਨਾਂ ਦਾ ਹੱਸਦੇ ਰਹਿਣਾ, ਹੱਸਦੇ ਹੋਏ ਗੱਲ ਕਰਨੀ, ਛੋਟੇ ਮੋਟੇ ਮਜ਼ਾਕ ਵੀ ਕਰ ਲੈਂਦੇ ਸੀਗੇ। ਮਤਲਬ ਕਿ ਇਹੋ ਜਿਹੀ ਸੋਚ ਜਿਹੜੀ ਹੈ ਨਾ, ਕਦੀ ਮੈਂ ਉਹਨਾਂ ਨੂੰ ਤਲਖ ਨਹੀਂ ਸੀ ਵੇਖਿਆ। ਮੈਂ ਅਕਸਰ ਹੀ ਗੱਲਾਂ ਕਰਦਾ ਸੀਗਾ ਤੇ ਉਹ ਹਿਸਾਬ ਨਾਲ ਅਜੇ ਉਹ ਬਣੇ ਵੀ ਨਹੀਂ ਸੀਗੇ ਮੁਖੀ, ਤੇ ਉਹਨਾਂ ਤੋਂ ਪਹਿਲਾਂ ਦਾ ਹੀ ਮੈਂ ਉਹਨਾਂ ਨਾਲ ਮੈਂ ਸੀਗਾ ਮਿਲਵਰਤਨ, ਸੰਤ ਗਿਆਨੀ ਕਰਤਾਰ ਸਿੰਘ ਉਹਨਾਂ ਦੇ ਵੇਲੇ ਤੋਂ।
ਤੁਸੀਂ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਜਾਣਦੇ ਹੋ, ਵਿਚਾਰਧਾਰਾ ਸਾਂਝੀ ਹੋਈ ਹੈ ਕਿਤੇ ਬੈਠ ਕੇ, ਜੋ ਗੱਲਾਂ ਹੋਈਆਂ ਕੁਝ ਸਾਂਝੀਆਂ ਕਰਨੀਆਂ ਚਾਹੋਗੇ?
ਨਹੀਂ, ਡੀਪਲੀ ਕਦੀ ਨਹੀਂ ਵਿਚਾਰ ਕੀਤੀ, ਬਸ ਇਹੋ ਜਿਹੜਾ ਮੇਰਾ ਕੰਮ ਮੈਂ ਕਰਦਾ, ਮੈਂ ਉਸ ਸਿਲਸਿਲੇ ਵਿੱਚ ਹੀ ਕਰਦਾ ਰਿਹਾ ਮੈਂ। ਹਾਂ, ਇੱਕ ਜਿਹੜੀ ਘਟਨਾ ਸੀ ਮੇਰੇ ਵਾਸਤੇ ਬੜੀ, ਮੈਂ ਪਹਿਲੀ ਵਾਰੀ ਸਾਂਝੀ ਕਰਨ ਲੱਗਾ। ਤੇ ਇੱਕ ਤਸਵੀਰ ਜਦੋਂ ਮੇਰਾ ਹੁੰਦੀ ਹੈ, ਜਦੋਂ ਮੈਂ ਅੰਦਰ ਜਾਂਦਾ, ਮੇਰੇ ਮੋਢੇ 'ਤੇ ਕੈਮਰਾ ਜ਼ਰੂਰ ਹੁੰਦਾ। ਤੇ ਮੈਂ ਕੈਮਰਾ ਲੈ ਕੇ ਗਿਆ ਸੀਗਾ ਤੇ ਉਹ ਮੈਨੂੰ ਪਤਾ ਲੱਗਾ ਕਿ ਉਹ ਦੂਜੇ ਕਿਸੇ ਹੋਰ ਕਮਰੇ ਵਿੱਚ ਆਰਾਮ ਕਰ ਰਹੇ ਨੇ। ਸੰਗਤ ਜਿਹੜੀ ਆ ਉੱਥੋਂ ਦੀ, ਜਿਹੜੀ ਪ੍ਰਬੰਧਕ ਸੀਗੇ, ਉਹਨਾਂ ਨੂੰ ਕਦੀ ਰੋਕਿਆ ਨਹੀਂ ਸੀ ਉਹਨਾਂ ਨੇ। ਉਹ ਮੈਂ ਉਸ ਕਮਰੇ 'ਚ ਜਾ ਕੇ, ਜਿੱਥੇ ਉਹਨਾਂ ਦਾ ਲੰਗਰ ਪੱਕਦਾ ਸੀਗਾ, ਗਿਆ ਅੰਦਰ ਤੇ ਉਹਨਾਂ ਨੇ ਸੁੱਤੇ ਹੋਏ ਸੀ, ਖੜਾਕ ਸੁਣ ਕੇ ਤੇ ਉੱਠ ਖਲੋਤੇ ਤੇ ਉਹ ਕਹਿੰਦੇ, ਕਿੱਧਰ ਆਇਆ ਮੈਂ? ਮੈਂ ਜੀ ਇੱਦਾਂ ਤਸਵੀਰ ਖਿੱਚਣ ਆਇਆ ਮੈਂ। ਕਹਿੰਦੇ, ਨਹੀਂ, ਮੈਂ ਅੱਜ ਠੀਕ ਨਹੀਂ, ਲੇਟੇ ਹੋਏ ਸੀ। ਮੈਂ ਨਹੀਂ, ਮੈਂ ਤਾਂ ਖਿੱਚ ਖਿੱਚਣੀ ਹੈ। ਉਹ ਕਹਿੰਦੇ, ਨਹੀਂ, ਤੂੰ ਹਟਣਾ ਨਹੀਂ ਗਾ, ਚਲੋ ਕੋਈ ਨਹੀਂ। ਮੈਂ ਫਿਰ ਬੈਠੋ, ਉਹ ਲੋਈ ਲਈ, ਲੋਹੇ ਦੀ ਬੁੱਕਲ ਮਾਰੀ, ਮਾਲਾ ਪਿੱਛੇ ਟੰਗੀ, ਉਹ ਫਿਰ ਤਸਵੀਰ ਜਿਹੜੀ ਹੈ ਨਾ ਵਰਲਡ ਵਾਈਡ ਛਪੀ ਹੈ, ਪੀਲਾ ਦਸਤਾਰ ਬੰਨੀ ਹੋਈ ਸੀਗੀ ਤੇ ਉਹਨਾਂ ਦੇ ਚਿਹਰੇ ਉੱਤੇ ਬੜੀ ਗੰਭੀਰਤਾ ਸੀ ਉਸ ਵੇਲੇ।
ਜੀ ਬਿਲਕੁਲ
ਐਕਚੁਅਲੀ ਉਸ ਵੇਲੇ ਉਹਨਾਂ ਦਾ ਸਰੀਰ ਕੁਝ ਢਿੱਲਾ ਸੀਗਾ ਤੇ ਬਾਕੀ ਉਹ ਚੜ੍ਹਦੀ ਕਲਾ ਵਿੱਚ ਸਨ। ਮਤਲਬ ਕਿ ਇਹੋ ਜਿਹੀ ਜਿਹੜੀਆਂ ਗੱਲਾਂ ਨੇ ਨਾ, ਉਹ ਅਕਸਰ ਸਾਰੀ ਹਯਾਤੀ ਯਾਦ ਰਹਿਣ ਵਾਲੀਆਂ ਨੇ।
ਸਰ, ਇੱਕ ਬਤੌਰ ਤੁਸੀਂ ਸਿੱਖ ਹੋਣ ਦੇ ਨਾਤੇ ਕੀ ਸੋਚਦੇ ਹੋ ਜਦ ਤੁਹਾਨੂੰ ਪਤਾ ਚੱਲਦਾ ਟੈਂਕਾਂ ਤੋਪਾਂ ਦੇ ਨਾਲ ਫੌਜਾਂ ਚੜ੍ਹ ਆਈਆਂ ਨੇ ਹਰਿਮੰਦਰ ਸਾਹਿਬ ਤੇ, ਤਖਤ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਦ ਨਿਸ਼ਾਨਾ ਬਣਾਇਆ ਗਿਆ, ਇੱਕ ਸਿੱਖ ਹੋਣ ਦੇ ਨਾਤੇ ਭਾਵੁਕਤਾ ਨਾਲ ਕੀ ਸੋਚ ਸੀਗੀ ਉਸ ਵੇਲੇ, ਕੀ ਸੋਚਿਆ ਸੀਗਾ? ਕਿਉਂਕਿ ਇੱਕ ਸਿੱਖ ਲਈ ਤਾਂ ਬਹੁਤ ਵੱਡੀ ਘਟਨਾ ਹੈ।
ਨਹੀਂ, ਇੱਕ ਸਿੱਖ ਹੋਣ ਵਾਲੀ ਜਾਂ ਹੋਰ ਕਿਸੇ ਧਰਮ ਦੇ ਨਾਲ ਸੰਬੰਧ ਰੱਖਣ ਵਾਲੀ ਗੱਲ ਨਹੀਂ ਹੈਗੀ ਇੱਥੇ। ਤੇ ਉਹ ਜਿਹੜੀ ਗੁਰੂ ਬਾਣਾ ਮਹਾਰਾਜ ਦੀ ਬਾਣੀ ਹੈ, ਉਹਦਾ ਜਿਹੜਾ ਉਚਾਰਨ ਹੈ, ਉਹਨਾਂ ਦੀ ਜਿਹੜੀ ਉਹ ਉਦੇਸ਼ ਹੈ ਜਿਹੜਾ ਸੰਗਤ ਨੂੰ ਦਿੱਤਾ ਗਿਆ ਵੈ, ਉਹਦੇ ਵਿੱਚ ਜੋ ਕੁਝ ਉਹਨਾਂ ਨੇ ਕਿਹਾ ਵੈ ਉਹਨੂੰ ਅਡੋਪਟ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਬਾਕੀ ਜੋ ਵੀ ਕੁਝ ਹੋਇਆ ਉਸ ਵੇਲੇ ਉਹ ਮਾੜਾ ਹੋਇਆ, ਨਹੀਂ ਸੀ ਹੋਣਾ ਚਾਹੀਦਾ। ਇਹ ਸਾਰੀ ਇੱਕ ਰਾਜਨੀਤਿਕ ਤੇ ਧਾਰਮਿਕ ਦੀ ਜਿਹੜੀ ਹੈ ਗਤੀਵਿਧੀਆਂ ਲੀਡਰਾਂ ਦੀਆਂ, ਉਹਨਾਂ ਦੇ ਜਿਹੜੇ ਆ ਪੁੱਠੀ ਸੋਚ ਨੇ ਉਹ ਕੰਮ ਖਰਾਬ ਕੀਤਾ ਹੈ।
ਸਰ, ਐਡਾ ਵੱਡਾ ਜਿਹੜਾ ਆਪਰੇਸ਼ਨ ਸੀਗਾ ਇਹ ਔਨ the spot ਤਾਂ ਬਣਿਆ ਨਹੀਂ ਹੋਏਗਾ, ਇਸ ਦੀ ਤਿਆਰੀ ਕਿੰਨੀ ਕੁ ਲੰਬੇ ਸਮੇਂ ਤੋਂ ਚੱਲ ਰਹੀ ਸੀਗੀ, ਇਸ ਪਿੱਛੇ ਕੀ ਕੀ ਤਿਆਰੀਆਂ ਹੋ ਰਹੀਆਂ ਸੀਗੀਆਂ, ਇਸ ਬਾਰੇ ਕੁਝ ਸਾਂਝਾ ਕਰਨਾ ਚਾਹੋ?
ਨਹੀਂ, ਇਹਦੀ ਤਿਆਰੀ ਤੇ ਐਡੀ ਜਲਦੀ ਨਹੀਂ ਹੁੰਦੀ ਹੁੰਦੀ। ਇਹਦੀ ਨੀਂਹ ਮੈਂ ਅੱਗੇ ਵੀ ਕਹਿੰਦਾ ਹੁੰਦਾ ਦੀ ਨੀਂਹ ਰੱਖੀ ਗਈ ਉੱਨੀ ਸੌ ਅਠੱਤਰ ਦੇ ਵਿੱਚ, ਪਹਿਲਾਂ ਵੀ ਸੀ, ਪਰ ਜਿਹੜਾ ਉੱਨੀ ਸੌ ਅਠੱਤਰ ਦਾ ਜਿਹੜਾ ਵਾਕਿਆ ਉਹਨੇ ਇਹਨੂੰ ਸਮੇਂ ਸਮੇਂ ਡਿਵੈਲਪ ਕੀਤਾ ਗਿਆ, ਵੱਧਦਾ ਗਿਆ ਤੇ ਉਹ ਵੱਧਦੇ ਵੱਧਦੇ ਕਈ ਘਟਨਾਵਾਂ ਤੋਂ ਬਾਅਦ ਫਿਰ ਇਹ ਆਪਣੇ ਚਰਮ ਸੀਮਾ 'ਤੇ ਪਹੁੰਚ ਕੇ ਫਿਰ ਜੂਨ ਚੁਰਾਸੀ ਤੱਕ ਘਟਨਾ ਹੋਈ।
ਸਰ, ਉਸ ਤੋਂ ਬਾਅਦ ਜਦ ਅੱਠ ਜੂਨ ਦੇ ਕਰੀਬ ਜਿਹੜੀ ਤਰੀਕ ਦੱਸੀ ਜਾਂਦੀ ਹੈ ਜਦ ਸਾਰੇ ਲਾਸ਼ਾਂ ਨੂੰ ਬਾਹਰ ਕੱਢਿਆ ਜਾਂਦਾ, ਉਸ ਸਮੇਂ ਤੁਸੀਂ ਤਸਵੀਰਾਂ ਖਿੱਚਣ ਲਈ ਗਏ ਹੋਵੋਗੇ, ਉਸ ਸਮੇਂ ਕੀ ਹਾਲਾਤ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ?
ਜਦ ਫੌਜ ਕਿਸੇ ਵੀ ਇਲਾਕੇ 'ਚ ਵਿੱਚ ਕੋਈ ਆਪਣੀ ਕਰਦੀ ਹੈ ਕਾਰਵਾਈ, ਉਹਦੇ ਵਿੱਚ ਸਿਵਲੀਅਨ ਨੂੰ ਦਾਖਲ ਨਹੀਂ ਕਰਦੀ ਇਹ ਪੱਕੀ ਗੱਲ ਹੈ ਕਿ ਉਹਨਾਂ ਦੀ ਆਪਣੀ ਵਿਉਂਤਬੰਦੀ ਹੁੰਦੀ ਹੈ।
ਜੀ।
ਉਸ ਵਿਉਂਤਬੰਦੀ ਦੇ ਵਿੱਚ ਉਹ ਕੋਈ ਵੀ ਘਟਨਾ ਜਿਹੜੀ ਹੈ ਨਾ, ਉਹ ਪਬਲਿਕ ਨਾਲ ਜਾਂ ਪ੍ਰੈਸ ਵਾਲਿਆਂ ਨਾਲ ਉਹ ਨਹੀਂ ਦੱਸਦੇ। ਤੇ ਇਹ ਕਹਿ ਲੈਣਾ ਕਿ ਤੁਸੀਂ ਉੱਥੇ ਗਏ ਸੀ ਜਾਂ ਨਹੀਂ ਸੀ ਗਏ ਸੀ, ਇਹ ਅਣਹੋਣੀਆਂ ਗੱਲਾਂ ਨੇ। ਇਹ ਉਦੋਂ ਹੀ ਆਪਾਂ ਅੰਦਰ ਗਏ ਹਾਂ ਜਦੋਂ ਗੌਰਮੈਂਟ ਵੱਲੋਂ ਅਲਾਓ ਕੀਤਾ ਗਿਆ ਹੈ ਚੌਵੀ ਜੂਨ ਨੂੰ।
ਚੌਵੀ ਜੂਨ ਨੂੰ। ਛੇ ਜੂਨ ਤੋਂ ਜਦ ਇਹ ਗੱਲਾਂ ਹੁੰਦੀਆਂ ਨੇ, ਚਾਰ ਜੂਨ ਨੂੰ ਹਮਲਾ ਸ਼ੁਰੂ ਹੋ ਜਾਂਦਾ, ਤਾਂ ਉਸ ਤੋਂ ਬਾਅਦ ਚੌਵੀ ਜੂਨ ਨੂੰ ਜਿਹੜੇ ਸੰਗਤ ਵਾਸਤੇ ਰਸਤੇ
ਸੰਗਤ ਵਾਸਤੇ ਉਹ ਫਾਈਨਲ ਚੌਵੀ ਜੂਨ ਨੂੰ ਖੋਲ੍ਹਿਆ ਗਿਆ ਹੈ।
ਸਰ, ਉਸ ਤੋਂ ਬਾਅਦ ਚੌਵੀ ਜੂਨ ਨੂੰ ਕੀ ਹਾਲਾਤ ਸੀ, ਸੰਗਤ ਆਉਂਦੀ ਸੀ ਜਾਂ ਡਰਦੀ ਸੀ ਜਾਂ ਕਿਸ ਤਰੀਕੇ ਤੇ?
ਸੰਗਤ ਬੜੀ, ਮੇਰੀਆਂ ਤਸਵੀਰਾਂ ਦੇ ਵਿੱਚ ਵੀ ਜ਼ਾਹਰ ਹੁੰਦਾ ਵਾ ਕਿ ਬੜਾ ਰਸ਼ ਸੀਗਾ, ਪਰ ਉਦੋਂ ਸੰਗਤਾਂ ਦੇ ਵਿੱਚ ਰੋਸ ਜ਼ਰੂਰ ਸੀਗਾ, ਅੱਖਾਂ 'ਚ ਅੱਥਰੂ ਵੀ ਵੇਖੇ ਨੇ ਮੈਂ।
ਤੇ ਬਾਕੀ ਬਹੁਤ ਜ਼ਿਆਦਾ ਰੋਸ ਸੀਗਾ। ਤੇ ਮੇਰਾ ਖਿਆਲ ਅੰਮ੍ਰਿਤਸਰ ਦਾ ਜਾਂ ਪੰਜਾਬ ਦਾ ਕੋਈ ਐਸਾ ਘਰ ਬਚਿਆ ਹੋਊਗਾ ਜਿਹਦੇ ਵਿੱਚੋਂ ਕੋਈ ਨਾ ਕੋਈ ਬੰਦਾ ਅੰਦਰ ਮੱਥਾ ਟੇਕਣ ਨਹੀਂ ਆਇਆ।
ਜਿਸ ਪਰਕਰਮਾ ਦੀ ਅਸੀਂ ਧੂੜ ਮੱਥੇ ਨੂੰ ਲਾਉਂਦੇ ਹਾਂ, ਗੁਰੂ ਅੱਗੇ ਨਤਮਸਤਕ ਹੁੰਦੇ ਹਾਂ, ਉਸ ਪਰਕਰਮਾ ਦੇ ਵਿੱਚ ਖੂਨ ਹੀ ਖੂਨ ਹੋਣਾ ਕਿਤੇ ਨਾ ਕਿਤੇ ਜ਼ਰੂਰ ਭਾਵੁਕ ਕਰਦਾ, ਪਰ ਸਰਕਾਰਾਂ ਨੇ ਇੱਕ ਕੌਮ ਪ੍ਰਤੀ ਇੰਨੀ ਨਫ਼ਰਤ ਭਰ ਦਿੱਤੀ ਸੀ। ਹਾਲਾਂਕਿ ਜਰਨਲਿਸਟ ਦੇ ਖੁਦ ਦੇ ਪਰਸਨਲ ਵਿਊਜ਼ ਮਰ ਜਾਂਦੇ ਨੇ ਜਦੋਂ ਇੱਕ ਕਿੱਤੇ ਦੇ ਵਿੱਚ ਆਉਂਦਾ, ਇੱਕ ਜਰਨਲਿਸਟ ਦਾ ਕਿੱਤਾ ਲੈਂਦਾ, ਪਰ ਉਸ ਪਿੱਛੇ ਜਦ ਅਸੀਂ ਦੋਨੋਂ ਪੱਖ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਇੱਕ ਧਾਰਮਿਕ ਸਥਾਨ ਨੂੰ ਆਪਣੇ ਹੀ ਦੇਸ਼ ਵੱਲੋਂ ਆਪਣੇ ਹੀ ਦੇਸ਼ ਦੇ ਵਿੱਚ ਇੱਕ ਧਾਰਮਿਕ ਸਥਾਨ ਤੇ ਜਿਵੇਂ ਹਮਲਾ ਕੀਤਾ ਗਿਆ, ਉਹ ਨਹੀਂ ਸੀ ਹੋਣਾ ਚਾਹੀਦਾ?
ਇਹ ਜਿਹੜੀਆਂ ਨਾ ਸਿਆਸੀ ਗੱਲਾਂ ਨੇ, ਇਹਦੇ ਵਿੱਚ ਜਿਹੜੀਆਂ ਬੜੀ ਉੱਚੀ ਜਿਹੜੇ ਸੋਚ ਵਾਲੇ ਬੰਦੇ ਨੇ ਉਹੀ ਕਰਦੇ ਨੇ। ਅਕਸਰ ਇੱਦਾਂ ਹੀ ਹੁੰਦਾ ਵੈ ਕਿ ਜਦੋਂ ਜੰਗ ਲਗ ਲੜੇ ਨਾ, ਇੱਕ ਕਹਾਵਤ ਵੀ ਹੈ ਉਹਦੇ ਵਿੱਚ, ਜਿਹੜਾ ਜੰਗ ਦਾ ਫੈਸਲਾ ਨਾ ਬਜ਼ੁਰਗ ਕਰਦੇ ਨੇ, ਰਾਜ ਕਰਨ ਵਾਲੀਆਂ ਤਾਕਤਾਂ ਕਰਦੀਆਂ ਨੇ, ਮਾਰੇ ਵਿਚਾਰੇ ਆਮ ਘਰਾਂ ਦੇ ਜਾਂਦੇ ਬੱਚੇ, ਸ਼ਹੀਦ ਉਹ ਹੋ ਜਾਂਦੇ ਨੇ।
ਜੀ,
ਇਹ ਜਿਹੜੀ ਰਾਜਨੀਤੀ ਹੈ ਨਾ, ਇਹ ਸ਼ੁਰੂ ਤੋਂ ਜਦੋਂ ਦੀ ਦੁਨੀਆ ਬਣੀ ਹੈ ਚੱਲਦੀ ਆ ਰਹੀ ਹੈ। ਬਾਕੀ ਜਿਹੜੀ ਅਕਾਲੀ ਪੋਲੀਟਿਕਸ ਹੈ, ਅਕਾਲੀ ਸਰਕਾਰੀ ਜਿਹੜੇ ਜਥੇਬੰਦੀਆਂ ਨੇ ਜਾਂ ਦੂਜੀਆਂ ਉਹ ਜਥੇਬੰਦੀਆਂ ਨੇ, ਅਤੇ ਉਹ ਅੱਗੇ ਗੁਰੂ ਮਹਾਰਾਜ ਵੇਲੇ ਬਾਈ ਮੰਜੀਆਂ ਸੀ, ਹੁਣ ਤਾਂ ਮੰਜੀਆਂ ਦੀ ਗਿਣਤੀ ਬਹੁਤ ਜ਼ਿਆਦਾ ਵੈ।
ਜੀ ਬਿਲਕੁਲ।
ਕਿਹੜਾ ਕਿਹੜੇ ਪਾਸੇ ਜਾ ਰਿਹਾ ਵੈ, ਉਹ ਉਹਦੇ ਨਾਲ ਜਨਤਾ ਨੂੰ ਕੋਈ ਨਹੀਂ। ਜਨਤਾ ਨੂੰ ਚਾਹੀਦਾ ਵੈ ਕਿ ਉਹ ਗੁਰੂ ਮਹਾਰਾਜ ਦੇ ਜਿਹੜੀਆਂ ਆਗਿਆ ਵੈ, ਜਿਹੜੀ ਉਹਦੇ ਉਪਦੇਸ਼ ਨੇ, ਉਹਦੇ ਨਾਲ ਚੱਲਣ।
ਸਰ, ਲੱਗਦਾ ਅੱਜ ਵੀ ਅਸੀਂ ਇੱਕ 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 ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਹੋ ਪਾ ਰਹੇ? ਗੱਲਾਂ ਜ਼ਰੂਰ ਅਸੀਂ ਕਰਦੇ ਹਾਂ, ਪਰ ਸਾਰੇ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਨੇ, ਕੋਈ ਕਹਿੰਦਾ ਸਾਡਾ ਬਾਟਾ ਉੱਚਾ, ਕੋਈ ਕਹਿੰਦਾ ਸਾਡਾ ਬਾਟਾ, ਸਾਡਾ ਨਿਸ਼ਾਨ ਉੱਚਾ, ਪਰ ਲੱਗਦਾ ਇੱਕ ਨਿਸ਼ਾਨ ਸਾਹਿਬ ਥੱਲੇ ਹੱਲੇ ਵੀ ਅਸੀਂ ਇਕੱਠੇ ਨਹੀਂ ਹੋ ਪਾ ਰਹੇ।
ਨਹੀਂ, ਉਹ ਮੈਂ ਤੁਹਾਨੂੰ ਅੱਗੇ ਕਿਹਾ ਨਾ, ਮੰਜੀਆਂ ਜਿਹੜੀਆਂ ਨਾ ਬਾਈ ਦੀ ਜਗ੍ਹਾ 'ਤੇ ਹੁਣ ਅਣਗਿਣਤ ਹੋ ਗਈਆਂ ਨੇ। ਹੋਣਾ ਚਾਹੀਦਾ ਕਿ ਗੁਰੂ ਦੇ ਜਿਹੜੀਆਂ ਆਸ਼ ਆਸੇ ਨੇ, ਗੁਰੂ ਦੇ ਜਿਹੜੇ ਉਪਦੇਸ਼ ਨੇ, ਉਹਨਾਂ ਨੂੰ ਮੰਨਣਾ ਚਾਹੀਦਾ ਵੈ। ਆਪੋ ਆਪਣੀਆਂ ਦੁਕਾਨਦਾਰੀਆਂ 'ਚ ਨਹੀਂ ਪੈਣਾ ਚਾਹੀਦਾ, ਵਪਾਰੀ ਨਹੀਂ ਬਣਨਾ ਚਾਹੀਦਾ। ਇੱਕ ਸਾਧ ਬੰਦਾ ਵਪਾਰੀ ਨਹੀਂ ਹੁੰਦਾ।
ਸੋ ਪਹਿਲਾਂ ਇਹ ਤਸਵੀਰ ਦਿਖਾਈਏ ਜੋ ਇਹਨਾਂ ਵੱਲੋਂ ਖਿੱਚੀਆਂ ਗਈਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ, ਐਕਸਕਲੂਸਿਵ ਤਸਵੀਰਾਂ ਨੇ ਇਹ। ਸ਼ਾਇਦ ਤੁਸੀਂ ਜੇਕਰ ਗੱਲ ਕਰੀਏ ਤਾਂ ਇਹ ਐਸੀਆਂ ਤਸਵੀਰਾਂ ਹੋਰ ਕਿਤੇ ਨਹੀਂ ਦੇਖੀਆਂ ਹੋਣਗੀਆਂ, ਕਿਉਂਕਿ ਜਦ ਦੌਰ ਉੱਨੀ ਸੌ ਚੁਰਾਸੀ ਦਾ ਸੀਗਾ ਤਾਂ ਇਹ ਸੰਤ ਗਿਆਨੀ ਜਰਨੈਲ ਸਿੰਘ ਜੀ ਦੀ ਤੁਸੀਂ ਤਸਵੀਰ ਦੇਖ ਸਕਦੇ ਹੋ, ਜੋ ਜਿੰਨੀਆਂ ਵੀ ਤੁਸੀਂ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਜਾਂ ਗੂਗਲ ਤੇ ਤੁਸੀਂ ਤਸਵੀਰਾਂ ਦੇਖਦੇ ਹੋ, ਇਹਨਾਂ ਵੱਲੋਂ ਖਿੱਚੀਆਂ ਗਈਆਂ ਨੇ। ਸਰ, ਇਸ ਤਸਵੀਰ ਬਾਰੇ ਥੋੜਾ ਜ਼ਰੂਰ ਦੱਸਿਓ।
ਇਹ ਸਿੱਖ ਸਕੂਲ ਆਫ ਆਰਟ ਨਕਾਸ਼ੀ ਜਿਹੜੀ ਹੈ ਨਾ, ਇਹ ਅਕਾਲ ਤਖਤ ਸੀਗੀ।
ਓਕੇ।
ਇਹ ਜਦੋਂ ਅਕਾਲ ਤਖਤ ਢਹਿ ਢੇਰੀ ਸੀਗਾ, ਉਦੋਂ ਉਹਨਾਂ ਨੂੰ ਨੁਕਸਾਨ ਪਹੁੰਚਿਆ ਸੀਗਾ, ਉੱਦਾਂ ਠੀਕ ਸਾਟ ਸੀ। ਅਤੇ ਜਦੋਂ ਅਕਾਲੀ ਪੋਲੀਟਿਕਸ ਨੇ ਇਹਨੂੰ ਜਿਹੜਾ ਸਰਕਾਰੀ ਬਣਾਇਆ ਗਿਆ ਸੀ ਅਕਾਲ ਤਖਤ ਨੂੰ ਢਾਉਣ ਦੀ ਢਾਇਆ, ਉਸ ਵੇਲੇ ਇਹਦਾ ਵੀ ਇਹਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਨਕਾਸ਼ੀ ਜਿਹੜੀ ਸੀ, ਸਿੱਖ ਵਿਰਸਾ ਜਿਹੜਾ ਸੀਗਾ, ਸਿੱਖ ਨਕਾਸ਼ੀ ਜਿਹੜੀ ਸੀ, ਉਹ ਖਤਮ ਹੋ ਗਈ। ਹੁਣ ਉਹਦੀ ਜਗ੍ਹਾ ਪਲੇਨ ਬਾਥਰੂਮ ਟਾਇਲਸ ਲਾ ਦਿੱਤੀਆਂ ਗਈਆਂ ਨੇ। ਵਿਰਾਸਤ ਡਾਵਾਂ ਡੋਲ ਹੋ ਗਈ, ਟੁੱਟ ਗਈ, ਖਤਮ ਹੋ ਗਈ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਤੁਸੀਂ ਇੱਕ ਵਾਰ ਇਹ ਤਸਵੀਰ ਤੁਹਾਨੂੰ ਦਿਖਾਣੀ ਚਾਹੁੰਦੇ ਹਾਂ, ਜਿੰਨੀਆਂ ਵੀ ਇੱਥੇ ਤਸਵੀਰਾਂ ਪਈਆਂ ਨੇ, ਕਿਉਂਕਿ ਇਹ ਮੂੰਹ ਬੋਲਦੀਆਂ ਤਸਵੀਰਾਂ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਫੋਟੋ ਜਰਨਲਿਜ਼ਮ ਦਾ ਕੰਮ ਇਹ ਹੁੰਦਾ ਕਿ ਇੱਕ ਦੌਰ ਨੂੰ ਜਾਂ ਇੱਕ ਕਿਸੇ ਵੀ ਮੂਵਮੈਂਟ ਨੂੰ ਜਦੋਂ ਅਸੀਂ ਫੋਟੋਆਂ ਦੇ ਵਿੱਚ ਕੈਦ ਕਰਦੇ ਹਾਂ, ਤਾਂ ਉਸ ਨੂੰ ਮੂੰਹ ਬੋਲਦੀਆਂ ਤਸਵੀਰਾਂ ਵਾਂਗ ਕੈਦ ਕਰਕੇ ਰੱਖਣਾ ਕਿ ਕੱਲ੍ਹ ਨੂੰ ਜੇਕਰ ਅੱਜ ਤੋਂ ਅਸੀਂ ਸੌ ਸਾਲ ਬਾਅਦ, ਦੋ ਸੌ ਸਾਲ ਬਾਅਦ ਵੀ ਫੋਟੋਆਂ ਨੂੰ ਦੇਖੀਏ, ਤਾਂ ਇੰਝ ਹੀ ਲੱਗੇ ਕਿ ਹੂਬਹੂ ਉਹੀ ਮੂਵਮੈਂਟ ਹੈ, ਉਹੀ ਤਸਵੀਰ ਹੈ। ਇੱਕ ਤਸਵੀਰ ਨਹੀਂ, ਇੱਕ ਰੀਅਲ ਫੋਟੋ, ਜਿਵੇਂ ਇੱਕ ਰੀਅਲ ਰੀਅਲਿਸਟਿਕ ਚੀਜ਼ ਨੂੰ ਅਸੀਂ ਕਹਿ ਦਿੰਦੇ ਹਾਂ, ਉਹ ਚੀਜ਼ ਹੁੰਦੀ ਹੈ। ਸੋ ਮੇਰੇ ਖਿਆਲ ਜਿੰਨੀਆਂ ਵੀ ਅਸੀਂ ਸੋਸ਼ਲ ਮੀਡੀਆ ਤੇ ਤਸਵੀਰਾਂ ਦੇਖਦੇ ਹਾਂ, ਜਿੰਨੀਆਂ ਵੀ ਅਸੀਂ ਗੂਗਲਸ ਦੇ ਉੱਤੇ ਸਰਚ ਕਰਕੇ ਤਸਵੀਰਾਂ ਦੇਖਦੇ ਹਾਂ ਜੂਨ ਉੱਨੀ ਸੌ ਚੁਰਾਸੀ ਘੱਲੂਘਾਰੇ ਦੀਆਂ, ਸੋ ਇਹ ਸਤਪਾਲ ਦਾਨਿਸ਼ ਜੀ ਵੱਲੋਂ ਖਿੱਚੀਆਂ ਗਈਆਂ ਨੇ। ਪਰ ਉਸ ਸਮੇਂ ਜੋ ਸੰਤਾਂ ਦਾ ਮਿਠਾਸ ਸੀਗੀ, ਸੰਤਾਂ ਦੀ ਕੀ ਸੋਚ ਸੀਗੀ, ਉਸ ਬਾਰੇ ਵੀ ਅਸੀਂ ਗੱਲਬਾਤ ਕੀਤੀ ਹੈ ਕਿ ਇਹ ਚੀਜ਼ਾਂ ਅਕਸਰ ਹੁੰਦੀਆਂ ਆਈਆਂ ਨੇ ਕਿ ਜਦ ਵੀ ਰਾਜਨੀਤਿਕ ਆਉਂਦੀ ਹੈ ਤਾਂ ਰਾਜਨੀਤਿਕ ਦੇ ਵਿੱਚ ਤਾਂ ਸਕਾ ਪਿਓ ਪੁੱਤ ਨਹੀਂ ਗਿਣਿਆ ਜਾਂਦਾ। ਇਹ ਤਾਂ ਫਿਰ ਇੱਕ ਦੇਸ਼ ਦੇ ਵਿੱਚ ਸ- ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇੱਕ ਧਾਰਮਿਕ ਸਥਾਨ ਸੀਗਾ, ਪਰ ਇੱਕ ਕੌਮ ਪ੍ਰਤੀ ਇੰਨੀ ਨਫ਼ਰਤ ਭਰਨੀ, ਇਹ ਮੇਰੇ ਖਿਆਲ ਬਹੁਤ ਗਲਤ ਚੀਜ਼ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.